ਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਨੇ। ਮੀਤ ਹੇਅਰ ਨੇ ਸੁਖਪਾਲ ਸਿੰਘ ਖਹਿਰਾ ਨੂੰ ਆਪਣੇ ਹੱਥੀ ਚੜਾਇਆ। ਦੱਸਿਆ ਕਿ ਉਹਨਾਂ ਕਿਹਾ ਹੈ ਕਿ ਖਹਿਰਾ ਸਾਹਿਬ ਨੂੰ ਦਸ ਪਿੰਡਾਂ ਦਾ ਨਾਂ ਨਹੀਂ ਪਤਾ ਹੈ ਤੇ ਚੰਡੀਗੜ੍ਹ ਤੋਂ ਸੰਗਰੂਰ ਨੈਵੀਗੇਸ਼ਨ ਲਗਾਉਣ ਵਾਲਾ ਕਿੱਥੋਂ ਲੜਨਗੇ ਲੋਕਾਂ ਦੀ ਲੜਾਈ? ਬਾਹਰਲੇ ਜ਼ਿਲ੍ਹਿਆਂ ਵਾਲੇ ਸੰਗਰੂਰ ਦੇ ਲੋਕਾਂ ਦੀ ਨਹੀਂ ਲੜ ਸਕਦੇ ਨੇ ਲੜਾਈ।
ਇਹ ਪਹਿਲੀ ਸਰਕਾਰ ਹੈ, ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਆਉਣ ਸਾਰ ਕੰਮ ਕੀਤਾ ਤੇ ਸਾਨੂੰ ਮਾਣ ਹੈ। ਤਕੜੇ ਹੋ ਕੇ ਲੜਾਈ ਜਿਹੜੀ ਹੈ ਲੜਨੀ ਹੈ ਤੇ ਜਿਹੜੇ ਆ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਆ ਸਾਰਿਆਂ ਨੂੰ ਇੱਥੋਂ ਭਜਾਉਣਾ ਤੇ ਤੁਹਾਡੇ ਸਿਰ ਤੇ ਜਿਹੜਾ ਉਹ ਭਜਾਉਣਾ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਲਾਸਟ ਤੇ ਇੱਕੋ ਬੇਨਤੀ ਕਰਦਾ, ਕਿਉਂਕਿ ਮਾਨ ਸਾਹਿਬ ਜਿੰਨੇ ਉਮੀਦਵਾਰ ਨੇ ਕੱਲੇ ਤੁਸੀਂ ਹੋ ਜਿਨ੍ਹਾਂ ਨੇ ਸੰਗਰੂਰ ਦੇ ਮੁੰਡੇ ਨੂੰ ਟਿਕਟ ਦਿੱਤੀ ਹੈ, ਬਾਕੀ ਸਾਰਿਆਂ ਨੇ ਬਾਹਰੋਂ ਫੜ ਫੜ ਕੇ ਜਿਹੜੇ ਉਹ ਲਿਆਂਦੇ ਆ। ਇੱਕ ਤਾਂ ਪਤਾ ਨਹੀਂ ਕਾਂਗਰਸ ਵਾਲਿਆਂ ਨੇ ਜਿਹੜੇ ਖਹਿਰਾ ਸਾਹਿਬ ਲਿਆਂਦੇ ਆ, ਆ ਜਿੰਨੇ ਇੱਥੇ ਬੈਠੇ ਆ ਮੈਨੂੰ ਲੱਗਦਾ ਇਹਨਾਂ ਨੂੰ ਕਿਸੇ ਨੂੰ ਜ਼ਿਲ੍ਹਾ ਵੀ ਪਤਾ ਹੋਊ ਵੀ ਭੁਲੱਥ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ। ਉਹ ਮੈਂ ਤਾਂ ਕਿਸੇ ਪੱਤਰਕਾਰ ਨੂੰ ਹੱਸਦੇ ਨੇ ਕਹਿਤਾ, ਮੈਂ ਕਿਹਾ ਵੀ ਖਹਿਰਾ ਸਾਹਿਬ ਦਸ ਪਿੰਡਾਂ ਦੇ ਨਾਂ ਦੱਸ ਦੇਣ ਤੇ ਤੁਸੀਂ ਦੇਖੋ ਵੀ ਤੀਜੇ ਤੇ ਤੀਜੇ ਪਿੰਡ ਤੋਂ ਬਾਅਦ ਚੌਥਾ ਪਿੰਡ ਨਹੀਂ ਦੱਸਿਆ ਗਿਆ। ਤੇ ਸਾਨੂੰ ਅੱਜ ਪਤਾ ਲੱਗਿਆ ਵੀ ਸੰਗਰੂਰ ਵੀ ਪਿੰਡ ਹੈ, ਧੂਰੀ ਵੀ ਪਿੰਡ ਹੈ, ਲਹਿਰਾ ਵੀ ਪਿੰਡ ਹੈ। ਸੋ ਭਰਾ ਮੇਰਿਓ, ਜਿਹੜਾ ਬੰਦਾ ਚੰਡੀਗੜ੍ਹੋਂ ਸੰਗਰੂਰ ਨੈਵੀਗੇਸ਼ਨ ਲਾ ਕੇ ਆਉਂਦਾ ਉਹ ਕਿੱਥੋਂ ਸੰਗਰੂਰ ਦੇ ਲੋਕਾਂ ਦੀ ਲੜਾਈ ਲੜ ਲੂ? ਛਾਜਲੀ ਦਾ ਨਾਂ ਲਿਆ ਸੀ, ਮੈਂ ਕਹਿਣਾ ਖਹਿਰਾ ਸਾਹਿਬ ਨੂੰ ਛਾਜਲੀ ਛੱਡ ਆਓ, ਬਿਨਾਂ ਰਾਹ ਪੁੱਛੇ ਸੰਗਰੂਰ ਨਹੀਂ ਆ ਸਕਦੇ। ਉਹ ਕੀ ਸੰਗਰੂਰ ਦੇ ਲੋਕਾਂ ਦੀ ਗੱਲ ਕਰੂ? ਨਾਲੇ ਚਲੋ ਰਾਹ ਪਤਾ ਵੀ ਹੋਣ, ਪਿੰਡ ਪਤਾ ਵੀ ਹੋਣ, ਪਰ ਕੋਈ ਛਾਤੀ ਤੇ ਹੱਥ ਮਾਰਨ ਨਾਲ ਕੋਈ ਇਮਾਨਦਾਰ ਨਹੀਂ ਬਣ ਜਾਂਦਾ, ਕੋਈ ਕਰੈਕਟਰ ਸਾਫ਼ ਨਹੀਂ ਹੋ ਜਾਂਦਾ। ਅਸੀਂ ਤਿੰਨ ਉਮੀਦਵਾਰਾਂ ਨੂੰ ਟਿਕਟਾਂ ਜਿਹੜੀਆਂ ਚਲੋ ਸਾਨੂੰ ਚੰਗੇ ਲੱਗੇ ਅਸੀਂ ਲਿਆ ਕੇ ਦੇਤੀਆਂ। ਖਹਿਰਾ ਸਾਹਿਬ ਕਹਿੰਦੇ ਆ ਜੀ ਤਿਤਲੀਆਂ ਨੂੰ ਦੇਤੀਆਂ, ਤਿਤਲੀਆਂ ਨੂੰ ਦੇਤੀਆਂ। ਜਿੱਦਣ ਤੁਸੀਂ ਸਾਡੇ ਚ ਆਏ ਸੀ ਤੁਸੀਂ ਵੀ ਤਾਂ ਫਿਰ ਤਿਤਲੀ ਸੀ। ਨਾਲੇ ਇਹ ਤਾਂ ਚਲੋ ਕੋਈ ਦੂਜੀ ਪਾਰਟੀ ਚ ਆਇਆ ਹੋਊ। ਖਹਿਰਾ ਸਾਹਿਬ ਤੁਸੀਂ ਜੰਮੇ ਅਕਾਲੀ ਦਲ ਚ, ਫਿਰ ਕਾਂਗਰਸ ਚ ਗਏ, ਫਿਰ ਆਮ ਆਦਮੀ ਪਾਰਟੀ ਚ ਆਏ, ਫਿਰ ਪੰਜਾਬੀ ਏਕਤਾ ਪਾਰਟੀ, ਫਿਰ ਫਿਰ ਕਾਂਗਰਸ। ਕੱਲੀ ਪੰਜਾਬ ਚੋਂ ਭਾਜਪਾ ਬਚਦੀ ਆ ਜਿਹਦੇ ਚ ਖਹਿਰਾ ਸਾਹਿਬ ਨਹੀਂ ਗਏ। ਜਿਹੜਾ ਬੰਦਾ ਛੇ ਪਾਰਟੀਆਂ ਬਦਲ ਚੁੱਕਿਆ ਉਹ ਦੂਜਿਆਂ ਨੂੰ ਕਹਿ ਰਿਹਾ ਤਿਤਲੀਆਂ। ਤੂੰ ਤਾਂ ਹੈਲੀਕਾਪਟਰ ਹੋ, ਕਦੇ ਕਿੱਥੇ ਕਦੇ ਕਿੱਥੇ।
ਸੋ ਮੈਂ ਦੁਬਾਰਾ ਕਹੂੰਗਾ ਭਰਾ ਮੇਰਿਓ, ਜਿੰਨੇ ਵੀ, ਕਿਉਂਕਿ ਤੁਸੀਂ ਤਾਂ ਵਰਕਰ ਬੈਠੇ ਹੋ, ਗੱਲ ਮੀਡੀਆ 'ਚ ਜਾਣੀ ਆ, ਕੋਈ ਛਾਤੀ ਤੇ ਹੱਥ ਮਾਰਨ ਨਾਲ ਇਮਾਨਦਾਰ ਨਹੀਂ ਬਣ ਜਾਂਦਾ। ਇਹ ਨਹੀਂ ਵੀ ਭਾਈ ਉਹਦੀ ਨੈਤਿਕਤਾ ਬਹੁਤ ਕੋਈ ਉੱਚੀ ਆ, ਬੜੀਆਂ ਇਦਾਂ ਦੀਆਂ ਧਾਰਨਾ ਨੇ। ਮੈਂ ਖਹਿਰਾ ਸਾਹਿਬ ਨੂੰ ਅੱਜ ਇੱਕ ਹੋਰ ਸਵਾਲ ਵੀ ਕਰੂੰਗਾ। ਤੁਸੀਂ ਖੁਦ ਮੁਖਤਿਆਰੀ ਦੀਆਂ, ਨੈਤਿਕਤਾ ਦੀਆਂ ਗੱਲਾਂ ਜੀ, ਆਮ ਆਦਮੀ ਪਾਰਟੀ ਦਿੱਲੀਓਂ ਚੱਲਦੀ ਹੈ। ਆ ਬੈਠੇ ਆ ਮਾਨ ਸਾਹਿਬ, ਜਿੱਦਣ ਮੈਨੂੰ ਟਿਕਟ ਦਿੱਤੀ ਆ, ਬੁਲਾ ਕੇ ਪੁੱਛਿਆ ਵੀ ਮੀਤ ਲੜੇਗਾ? ਮੈਂ ਕਿਹਾ ਸਰ ਜੇ ਤੁਸੀਂ ਹੁਕਮ ਕਰੋਗੇ ਲੜੂੰਗਾ। ਤੇ ਤੁਸੀਂ ਜਿਹੜੇ ਕਹਿੰਦੇ ਸੀ ਇੱਥੇ ਹੀ ਪੰਜਾਬ 'ਚ ਫੈਸਲੇ ਕਰਨੇ ਆ, ਜਿੱਦਣ ਟਿਕਟ ਆਈ ਆਖੇ ਜੀ ਮੈਂ ਤਾਂ ਮੰਗੀ ਨਹੀਂ, ਦਿੱਲੀਓਂ ਦੇਤੀ। ਤੇ ਹੁਣ ਮਾਪਦੰਡ ਦੋਹਰੇ ਨੇ, ਕੋਈ ਨੈਤਿਕਤਾ ਨੂਤਿਕਤਾ ਨਹੀਂ, ਕੋਈ ਜ਼ਮੀਰ ਜਮੂਰ ਨਹੀਂ। ਜੇ ਜ਼ਮੀਰ ਹੁੰਦੀ ਪਹਿਲਾ ਦੁਨੀਆ ਦਾ ਲੀਡਰ ਆਫ ਆਪੋਜੀਸ਼ਨ ਹੋਊ ਮੈਨੂੰ ਲੱਗਦਾ ਪੂਰੇ ਭਾਰਤ ਦੇ ਵਿੱਚ, ਜਿਹਨੂੰ ਨਾ ਘਰੇ ਆ ਕੇ ਜੁਆਇਨ ਕਰਵਾਇਆ, ਨਾ ਆਪਦੇ ਘਰੇ ਮੁੱਖ ਮੰਤਰੀ ਨੇ ਬੁਲਾਇਆ, ਨਾ ਰੈਲੀ ਕੀਤੀ, ਨਾ ਪ੍ਰੈਸ ਕਾਨਫਰੰਸ ਕੀਤੀ, ਹੈਲੀਪੈਡ ਤੇ ਜੁਆਇਨ ਕਰਵਾ ਲਿਆ। ਖਹਿਰਾ ਸਾਹਿਬ, ਆਪਦੇ ਦਿਲ ਤੇ ਹੱਥ ਰੱਖ ਕੇ ਦੱਸੋ, ਤੁਹਾਨੂੰ ਜਲਾਲਤ ਨਹੀਂ ਫੀਲ ਹੋਈ ਵੀ ਤੁਹਾਨੂੰ ਬੰਦਾ ਗੱਲਾਂ ਵੱਡੀਆਂ ਵੱਡੀਆਂ ਨੈਤਿਕਤਾ ਦੇ ਪਾਠ ਤੁਸੀਂ ਲੋਕਾਂ ਨੂੰ ਪੜ੍ਹਾਉਣੇ ਹੋ ਤੇ ਜਾ ਕੇ ਹੈਲੀਪੈਡ ਤੇ ਬੰਦਾ ਜੁਆਇਨ ਹੋ ਜੇ ਤੇ ਉਹ ਨੈਤਿਕਤਾ ਦੀਆਂ ਗੱਲਾਂ ਕਰੇ। ਸੋ ਭਰਾ ਮੇਰਿਓ, ਇਹ ਲੋੜ ਪੈਣ ਤੇ ਗਧੇ ਨੂੰ ਵੀ ਬਾਪੂ ਕਹਿ ਦਿੰਦੇ ਆ। ਕੈਪਟਨ ਅਮਰਿੰਦਰ ਸਿੰਘ ਦੇ ਉਲਟ ਬੋਲਦੇ ਬੋਲਦੇ ਉਹਦੀਆਂ ਲੇਲੜੀਆਂ ਕੱਢ ਕੇ ਕਾਂਗਰਸ ਦੇ ਵਿੱਚ ਗਏ। ਸੋ ਗੱਲਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿਹਦਾ ਕੀ ਕਰੈਕਟਰ ਹੈ, ਕਿੰਨਾ ਕੁ ਇਮਾਨਦਾਰ ਹੈ ਇਹ।